ਡੋਨਲਡ ਟਰੰਪ ਦੇ ਵੱਲੋਂ ਇੱਕ ਵੱਡੇ ਪੰਜਾਬੀ ਕਾਰੋਬਾਰੀ ਤੇ ਵੱਡਾ ਐਕਸ਼ਨ ਲਿਆ ਗਿਆ। ਜੀ ਹਾਂ, ਦੱਸ ਦੇ ਕਿ ਦੁਬਈ ਦੇ ਵੱਡੇ ਪੰਜਾਬੀ ਕਾਰੋਬਾਰੀ ਜਿਹਦਾ ਨਾਮ ਜਗਵਿੰਦਰ ਸਿੰਘ ਬਰਾੜ ਹੈ, ਉਸ ਦੇ ਉੱਪਰ ਵੱਡਾ ਐਕਸ਼ਨ ਲਿਆ ਔਰ ਉਸ ਦੀਆਂ ਕੰਪਨੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਇਹ ਕੰਪਨੀਆਂ ਈਰਾਨ ਦੀ ਪੈਟਰੋਲੀਅਮ ਸਪਲਾਈ ਨੂੰ ਤੁਹਾਨੂੰ ਦੱਸ ਦੇ ਕਿ ਅੰਤਰਰਾਸ਼ਟਰੀ ਬਾਜ਼ਾਰਾਂ ਤੱਕ ਪਹੁੰਚਾਉਣ ਦੇ ਵਿੱਚ ਸ਼ਾਮਲ ਹੈ। ਯਾਨੀ ਕਿ ਇੱਥੇ ਜਿਹੜਾ ਜਗਵਿੰਦਰ ਸਿੰਘ ਬਰਾੜ ਦੀਆਂ ਕੰਪਨੀਆਂ ਕਰੂਡ ਤੇਲ ਜਿਹੜਾ ਹੁੰਦਾ ਉਸ ਨੂੰ ਬਾਹਰ ਕੱਢਦੀਆਂ ਸੀ ਔਰ ਉਹ ਅਨ ਇੰਟਰਨੈਸ਼ਨਲ ਲੈਵਲ ਤੇ ਇਸ ਨੂੰ ਵੇਚਿਆ ਜਾਂਦਾ ਸੀ। ਤੀਹ ਤੋਂ ਪੈਂਤੀ ਜਹਾਜ਼ ਕਿਹਾ ਜਾ ਰਿਹਾ ਹੈ ਕਿ ਜਗਵਿੰਦਰ ਸਿੰਘ ਬਰਾੜ ਹੋਣਾਂ ਦੀਆਂ ਕੰਪਨੀਆਂ ਦੇ ਚੱਲਦੇ ਸੀ ਔਰ ਉਹਨਾਂ ਦੇ ਵਿੱਚ ਇਰਾਨੀ ਤੇਲ ਜਿਹੜਾ ਵੇਚਿਆ ਜਾਂਦਾ ਸੀ ਇੰਟਰਨੈਸ਼ਨਲ ਲੈਵਲ ਤੇ। ਤੇ ਮਾਮਲਾ ਅਰਬਾਂ ਡਾਲਰ ਦਾ ਮਾਮਲਾ ਹੈ, ਕੋਈ ਥੋੜਾ ਬਹੁਤਾ ਮਾਮਲਾ ਨਹੀਂ। ਪਰ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਨੇ ਜਿਹੜਾ ਜਗਵਿੰਦਰ ਸਿੰਘ ਬਰਾੜ ਦੀ ਕੰਪਨੀ ਇੱਕ ਪ੍ਰਾਈਮ ਟੈਂਕਰਜ਼ ਤੇ ਦੂਸਰੀ ਗਲੋਰੀ ਇੰਟਰਨੈਸ਼ਨਲ, ਇਹਨਾਂ ਦੁਆਰਾ ਚੱਲਦੇ ਜਹਾਜ਼ਾਂ ਦੇ ਵਿੱਚ ਜਿਹੜਾ ਤੇਲ ਜਾਂਦਾ ਸੀ, ਜਿਵੇਂ ਕਿ ਇੱਕ ਜਹਾਜ਼ ਮੰਨ ਲਓ ਈਰਾਨ, ਇਰਾਕ ਅਤੇ ਗਲਫ ਕੰਟਰੀਆਂ ਜਿੰਨੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚੋਂ ਆਉਂਦਾ ਸੀ ਔਰ ਉਸ ਤੋਂ ਬਾਅਦ ਇਹ ਇਰਾਨੀ ਤੇਲ ਨੂੰ ਅੱਗੇ ਲੈ ਕੇ ਜਾਂਦੇ ਸੀ ਤੇ ਇਹਨਾਂ ਦੇ ਉੱਪਰ ਸ਼ਿਕੰਜਾ ਕੱਸਿਆ ਹੁਣ ਡੋਨਲਡ ਟਰੰਪ ਨੇ। ਡੋਨਲਡ ਟਰੰਪ ਕਿਉਂਕਿ ਅਮਰੀਕਾ ਕਦੇ ਨਹੀਂ ਚਾਹੁੰਦਾ ਕਿ ਈਰਾਨ ਦਾ ਜਿੰਨਾ ਤੇਲ ਹੈ, ਜਿੰਨਾ ਈਰਾਨ ਦਾ ਤੇਲ ਹੈ, ਟਰੰਪ ਕਦੇ ਨਹੀਂ ਚਾਹੂਗਾ ਕਿ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਇੱਕ ਲੀਟਰ ਵੀ ਕਿਤੇ ਜਾਵੇ। ਜਗਵਿੰਦਰ ਸਿੰਘ ਬਰਾੜ ਆਪਣਾ ਕੰਮ ਕਰ ਰਿਹਾ ਸੀ, ਆਪਣਾ ਕਾਰੋਬਾਰ ਕਰ ਰਿਹਾ ਸੀ। ਦੁਬਈ ਦਾ ਜਾਣਿਆ ਮਾਨਿਆ, ਸਾਊਦੀ ਅਰਬ ਦਾ ਜਾਣਿਆ ਮਾਨਿਆ ਨਾਮ ਹੈ ਜਗਵਿੰਦਰ ਸਿੰਘ ਬਰਾੜ। ਜਗਵਿੰਦਰ ਸਿੰਘ ਬਰਾੜ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ, ਤੇਲ ਦੇ ਕਾਰੋਬਾਰ ਦਾ ਵੱਡਾ ਪਲੇਅਰ ਹੈ ਜਗਵਿੰਦਰ ਸਿੰਘ ਬਰਾੜ। ਇਸ ਦੀਆਂ ਕੰਪਨੀਆਂ ਤੇ ਕਿਉਂ ਐਕਸ਼ਨ ਹੋਇਆ? ਤਾਂ ਕਿ ਅਮਰੀਕਾ ਇਹ ਚਾਹੇ ਕਿ ਈਰਾਨ ਦੇ ਉੱਪਰ ਜਿੰਨਾ ਅਧਿਕਾਰ ਹੈ, ਜਿੰਨੇ ਉਸਦੇ ਸੋਰਸਸ ਦੇ ਉੱਪਰ ਅਧਿਕਾਰ, ਸਿਰਫ ਔਰ ਸਿਰਫ ਅਮਰੀਕਾ ਦਾ, ਹੋਰ ਕੋਈ ਨਾ ਇਹ ਤੇਲ ਵੇਚ ਸਕੇ। ਤੇ ਨਾਲ ਹੀ ਅਮਰੀਕਾ ਜਿਵੇਂ ਕਰਦਾ ਹੁੰਦਾ ਹੈ ਕਿ ਹਰੇਕ ਦੇ ਹਰੇਕ ਦੇ ਉੱਪਰ ਇਲਜ਼ਾਮ ਲਗਾ ਦੇ ਨੇ, ਤਾਂ ਜਗਵਿੰਦਰ ਸਿੰਘ ਬਰਾੜ ਤੇ ਇਲਜ਼ਾਮ ਲਗਾਏ ਨੇ ਕਿ ਇਹ ਜਿੰਨਾ ਬਣ ਤੇਲ ਬਣ ਕੇ ਰੁਪਿਆ ਆਉਂਦਾ ਸੀ, ਜਿੰਨਾ ਅਰਬਾਂ ਡਾਲਰ ਦਾ ਇਹ ਰੁਪਿਆ ਬਣਦਾ ਸੀ, ਇਹ ਸਾਰੇ ਰੁਪਏ ਜਿਹੜੇ ਆ ਇਹ ਹੁੱਤੀਆਂ ਨੂੰ ਜਿਹੜੇ ਆ ਹੁੱਤੀਆਂ ਨੂੰ ਫੰਡਿੰਗ ਕੀਤੀ ਜਾਂਦੀ ਸੀ। ਇਹ ਗੱਲ ਜਿਹੜੀ ਸਾਹਮਣੇ ਆ ਰਹੀ ਹੈ। ਹਾਲਾਂਕਿ ਅਮਰੀਕਾ ਦੀਆਂ ਰਿਪੋਰਟਾਂ ਜਿਹੜੀਆਂ ਨੇ ਲਗਾਤਾਰ ਇਸ ਦੇ ਉੱਪਰ ਕਵਰੇਜ ਕਰ ਰਹੀਆਂ ਨੇ ਔਰ ਇਸ ਜਗਵਿੰਦਰ ਸਿੰਘ ਬਰਾੜ ਨਾਂ ਦੇ ਬੰਦੇ ਦੀਆਂ ਦੋ ਕੰਪਨੀਆਂ ਜਿਹੜੀਆਂ ਨੇ ਉਹਨਾਂ ਨੂੰ ਬੈਨ ਕਰਤਾ, ਸੈਂਕਸ਼ਨ ਲਾਤੀ ਉਹਨਾਂ ਦੇ ਉੱਪਰ, ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਹ ਤੇਲ ਹੁਣ ਨਹੀਂ ਵੇਚ ਸਕਣਗੇ। ਤੁਹਾਨੂੰ ਪੂਰਾ ਮਾਮਲਾ ਸੌਖੇ ਸ਼ਬਦਾਂ ਦੇ ਵਿੱਚ ਸਮਝਾ ਦਿੰਦੇ ਹਾਂ। ਜਗਵਿੰਦਰ ਸਿੰਘ ਬਰਾੜ ਕੌਣ ਹੈ? ਜਗਵਿੰਦਰ ਸਿੰਘ ਬਰਾੜ ਯੂਏਈ ਦਾ, ਸਾਊਦੀ ਅਰਬ ਦਾ ਬਹੁਤ ਵੱਡਾ ਪੰਜਾਬੀ ਕਾਰੋਬਾਰੀ ਹੈ। ਤੇਲ ਵੇਚਣ ਦੇ ਮਾਮਲੇ ਦੇ ਵਿੱਚ ਬਹੁਤ ਵੱਡਾ ਪਲੇਅਰ ਹੈ। ਜਿੰਨਾ ਤੇਲ ਆਉਂਦਾ ਇਰਾਨ ਤੋਂ, ਤਾਂ ਉਹਨਾਂ ਦੇ ਵਿੱਚੋਂ ਇਹਦੀਆਂ ਚਾਰ ਕੰਪਨੀਆਂ ਨੇ ਟੋਟਲ। ਚਾਰ ਕੰਪਨੀਆਂ ਚੋਂ ਦੋ ਕੰਪਨੀਆਂ ਜਿਸ ਦੇ ਉੱਪਰ ਬੈਨ ਲਾਇਆ ਗਿਆ ਟਰੰਪ ਦੇ ਵੱਲੋਂ, ਅਮਰੀਕਾ ਦੇ ਵੱਲੋਂ, ਤਾਂ ਇਹਨਾਂ ਦੇ ਵਿੱਚ ਜਿਹੜਾ ਹੈਗਾ ਤੀਹ ਜਹਾਜ਼ ਇੱਕ ਇੱਕ ਕੰਪਨੀ ਦੇ ਕੋਲ ਨੇ। ਦੇਖੋ ਤੁਸੀਂ, ਤੀਹ ਜਹਾਜ਼ਾਂ ਦੇ ਨਾਲ ਇਹ ਤੇਲ ਦੀ ਸਪਲਾਈ ਕਰਦੇ ਸੀ। ਤੇਲ ਦੀ ਸਪਲਾਈ, ਇਰਾਨੀ ਤੇਲ ਸੀ, ਇਰਾਨ ਦਾ ਤੇਲ ਸਪਲਾਈ ਕਰਦੇ ਸੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਤੇ ਆਪਣਾ ਬਿਜ਼ਨਸ ਕਰ ਰਹੇ ਸੀ, ਚੰਗਾ ਭਲਾ ਰੁਪਇਆ ਕਮਾ ਰਹੇ ਸੀ। ਅਰਬਾਂ ਡਾਲਰ ਦਾ ਕਾਰੋਬਾਰ ਹੈ, ਕੋਈ ਥੋੜਾ ਬਹੁਤ ਕਾਰੋਬਾਰ ਨਹੀਂ, ਬਹੁਤ ਜ਼ਿਆਦਾ। ਤੁਸੀਂ ਦੇਖੋ, ਅਰਬਾਂ ਡਾਲਰ ਦਾ ਕਾਰੋਬਾਰ, ਇਰਾਨ ਦਾ ਤੇਲ ਜਦੋਂ ਵੇਚਿਆ ਤੇ ਜਿਵੇਂ ਇਹ ਅਮਰੀਕਾ ਨੂੰ ਪਤਾ ਲੱਗਿਆ, ਟਰੰਪ ਲਗਾਤਾਰ, ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਪਹਿਲਾਂ ਜੋ ਬਾਈਡਨ ਸੀ, ਫਿਰ ਟਰੰਪ ਆਏ, ਟਰੰਪ ਨੇ ਆਉਣ ਸਾਰ ਸ਼ਿਕੰਜੇ ਕੱਸਣੇ ਸ਼ੁਰੂ ਕੀਤੇ ਇੱਕ ਇੱਕ ਕਰਕੇ ਤੇ ਉਸ ਤੋਂ ਬਾਅਦ ਨੰਬਰ ਆਇਆ ਜਗਵਿੰਦਰ ਸਿੰਘ ਬਰਾੜ ਦਾ। ਜਗਵਿੰਦਰ ਸਿੰਘ ਬਰਾੜ ਉਹ ਬੰਦਾ ਹੈ ਜਿਹਦੇ ਜਨਮ ਦਿਨ ਦੇ ਉੱਪਰ ਰਾਇਲ ਰੋਇਸ ਵਰਗੀਆਂ ਕੰਪਨੀਆਂ ਵੀ ਵਧਾਈ ਦਿੰਦੀਆਂ। ਤਾਂ ਦੱਸ ਦਈਏ ਕਿ ਜਗਵਿੰਦਰ ਸਿੰਘ ਬਰਾੜ ਦੀ ਕੰਪਨੀ ਦੇ ਉੱਪਰ ਤੁਸੀਂ ਦੇਖੋ, ਆ ਤੁਹਾਨੂੰ ਲਿਸਟ ਵੀ ਪੂਰੀ ਦਿਖਾਈ ਹੈ, ਕਿੰਨਾ ਕਿੰਨਾ ਤੇਲ ਕਿਹੜੇ ਕਿਹੜੇ ਪੋਰਟ ਤੋਂ ਆਉਂਦਾ, ਕਿਹੜੇ ਕਿਹੜੇ ਜਹਾਜ਼ਾਂ ਦੇ ਵਿੱਚ ਆਉਂਦਾ, ਸਾਰੀ ਲਿਸਟ ਦੇ ਵਿੱਚ ਲਿਖਿਆ ਹੋਇਆ ਕਿੰਨੇ ਕਿੰਨੇ ਲੀਟਰ ਆਉਂਦਾ। ਤਾਂ ਇਸ ਤੇਲ ਦੀ ਸਪਲਾਈ ਜਿਹੜੀ ਹੈ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਹੋ ਰਹੀ ਸੀ, ਪਰ ਇਹ ਤੇਲ ਆ ਰਿਹਾ ਸੀ ਇਰਾਨ ਤੋਂ। ਇਹੀ ਗੱਲ ਚੁਭੀ ਅਮਰੀਕਾ ਨੂੰ, ਇਹੀ ਗੱਲ ਚੁਭੀ ਡੋਨਲਡ ਟਰੰਪ ਹੋਰਾਂ ਨੂੰ ਕਿ ਇਰਾਨ ਦੇ ਉੱਪਰ ਤਾਂ ਸਾਡਾ ਅਧਿਕਾਰ ਹੈ, ਅਸੀਂ ਵੇਚਾਂਗੇ ਤੇਲ ਜਿੰਨਾ ਵੇਚਣਾ ਹੋਇਆ, ਹੋਰ ਕੋਈ ਕਿਵੇਂ ਵੇਚ ਸਕਦਾ ਹੈ? ਜਦੋਂ ਇੱਕ ਵੱਡਾ ਟੌਪ ਦਾ ਪੰਜਾਬੀ ਕਾਰੋਬਾਰੀ ਲਗਾਤਾਰ ਆਪਣਾ ਇਹ ਬਿਜ਼ਨਸ ਕਰ ਰਿਹਾ ਸੀ ਤੇਲ ਦਾ, ਤਾਂ ਜਦੋਂ ਟਰੰਪ ਆਇਆ, ਟਰੰਪ ਨੇ ਸਾਰੀਆਂ ਟਰੰਪ ਆਏ ਤਾਂ ਟਰੰਪ ਨੇ ਸਾਰੀਆਂ ਆਪਣੀਆਂ ਇਹ ਜਿਹੜੀਆਂ ਮਨਮਰਜ਼ੀਆਂ ਸੀ ਉਹ ਲਾਗੂ ਕਰਨੀਆਂ ਸ਼ੁਰੂ ਕੀਤੀਆਂ। ਹੌਲੀ ਹੌਲੀ ਬਹੁਤ ਸਾਰੇ ਵੱਡੇ ਫੈਸਲੇ ਲਏ, ਜਿਨ੍ਹਾਂ ਦੇ ਵਿੱਚ ਇੱਕ ਨਾਮ ਆਇਆ ਜਗਵਿੰਦਰ ਸਿੰਘ ਬਰਾੜ ਦਾ। ਜਗਵਿੰਦਰ ਸਿੰਘ ਬਰਾੜ ਦੀਆਂ ਦੋ ਕੰਪਨੀਆਂ ਨੂੰ ਬੈਨ ਕਰਤਾ ਕਿ ਹੁਣ ਇਹ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਤੇਲ ਨਹੀਂ ਵੇਚ ਸਕਣਗੇ।